ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਗੋਲਡਨ ਗੇਟ ਹੈ, ਇਸ ਵਕਤ ਉੱਥੇ ਜਿਹੜਾ ਕਿਸਾਨ ਆ ਲਗਾਤਾਰ ਪਹੁੰਚ ਰਹੇ ਆ, ਲਗਾਤਾਰ ਪਹੁੰਚ ਵੀ ਚੁੱਕੇ ਆ ਵੱਡੀ ਗਿਣਤੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ ਦੇ ਵਿੱਚ ਜਿਹੜਾ ਲੈਂਡ ਪੂਲਿੰਗ ਦੇ ਖਿਲਾਫ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਖਾਸ ਕਰਕੇ ਮਾਝੇ ਦੇ ਵਿੱਚੋਂ ਜਿਹੜਾ ਵੱਡੀ ਗਿਣਤੀ ਦੇ ਬਾਬੇ ਬਜ਼ੁਰਗ ਆ, ਇੱਥੋਂ ਤੱਕ ਇਹ ਬਾਬੇ ਹੀ, ਇਹਨਾਂ ਦਾ ਇੱਕ ਕੰਮ ਸੌਖਾ ਹੈ, ਬਾਬਾ ਹੀ ਵੀਡੀਓ ਬਣਾਈ ਜਾਂਦਾ, ਨਾਲ ਹੀ ਲਾਈਵ ਕਰੀ ਜਾਂਦਾ ਹੈ। ਮੁੰਡਿਆਂ ਵਾਲਾ ਕੰਮ ਵੀ ਬਾਪੂ ਆਪ ਹੀ ਖਿੱਚੀ ਤੁਰੀ ਜਾਣਾ, ਧਰਨਾ ਵੀ ਆਪ ਤੇ ਲਾਈਵ ਵੀ ਆਪ ਹੈ, ਏਦਾਂ ਹੀ ਚੱਲਦਾ। ਕਹਿੰਦਾ ਦੂਜੇ ਜਿਹੜਾ ਹੈਗਾ punjab ਮੀਡੀਆ ਵਾਲੇ ਵੀ ਹੁਣ ਤਾਂ ਵੇਖ ਗਏ ਪਤਾ ਹੈ ਸੂਤਰ ਨਹੀਂ। ਹਾਂ ਸਹੀ ਹੈ। ਸੋ ਭਾਈ ਸਾਰਿਆਂ ਨੇ ਸ਼ੇਅਰ ਕਰੀ ਜਾਓ, ਕਿਉਂਕਿ ਅੱਜ ਕੱਲ ਤਾਂ ਹਾਂ ਦੇਖ ਲਓ ਬਾਬਿਆਂ ਨੇ ਵੀ ਆਪ ਦਾ ਚੱਕ ਲਿਆ ਮੀਡੀਆ ਵਾਲਾ ਕੰਮ। ਆਹ ਠੀਕ ਆ ਕੰਮ, ਇਹ ਤਾਂ ਬਣਾਣੀ ਕੰਮ ਸਾਰਨਾ, ਇਹ ਇਕੱਲੇ ਮੁੰਡਿਆਂ ਨਾਲ ਨਹੀਂ। ਬਾਪੂ ਤੂੰ ਵੀ ਨਾਲ ਕਰਾ ਲਾਈ ਫਿਰ ਹੈ। ਸੋ ਬਾਈ ਬਹੁਤ ਜਿਹੜਾ ਹੈਗਾ ਜਜ਼ਬਾ ਇਹ ਦੇਖੋ, ਜਿਸ ਤਰ੍ਹਾਂ ਖਾਸ ਕਰਕੇ punjab ਦਾ ਮੀਡੀਆ ਵੀ ਵਿਕਿਆ, ਠੀਕ ਆ, ਜਿਨ੍ਹਾਂ ਨੇ ਆਪਣੀਆਂ ਖਬਰਾਂ ਨਹੀਂ ਲਾਈਆਂ, ਹੁਣ ਬਾਬਿਆਂ ਨੇ ਆਪ ਮੋਰਚੇ ਸਾਂਭ ਲਏ ਆ। ਇਸ ਵਕਤ ਤੁਹਾਨੂੰ ਦਿਖਾਣਾ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਆ ਰਹੇ ਆ ਪਿੰਡਾਂ ਦੇ ਵਿੱਚੋਂ, ਪਿੰਡਾਂ ਦੇ ਪਿੰਡ, ਠੀਕ ਆ। ਇੱਕ ਮਿੰਟ ਦਿਖਾ ਦਈਏ ਤੁਹਾਨੂੰ, ਕਈਆਂ ਨੂੰ ਲੱਗਣਾ ਕਿ ਕਿਉਂਕਿ ਕੋਈ ਮੀਡੀਆ ਇਹ ਚੀਜ਼ਾਂ ਦਿਖਾ ਨਹੀਂ ਰਿਹਾ ਵੀਰ ਮੇਰਿਓ, ਇਹ ਤਾਂ ਕਰਕੇ ਤੁਹਾਡਾ ਭਰਾ gurpreet kotli ਨੂੰ ਪੂਰਾ punjab ਕਵਰ ਕਰਨਾ ਪੈਂਦਾ। ਇਹ ਤੋਂ ਬਾਅਦ ਹਰਿਆਣਾ ਵੀ ਕਵਰ ਕਰਾਂਗੇ, ਕਰਨਾਟਕਾ ਵੀ, ਪਰ ਆਹ ਜਿਹੜਾ ਆਹ ਜਿਹੜਾ ਕਾਫਲਾ ਯਾਰ ਇਹ ਦਿਖਾਓ, ਇਹ ਦੁਨੀਆ ਨੂੰ ਦਿਖਾਓ ਕਿ ਕਿੱਡਾ ਵੱਡਾ ਕਾਫਲਾ ਇਸ ਵਕਤ ਜਿਹੜਾ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਮਾਝੇ ਦੀ ਧਰਤੀ ਤੋਂ ਜਿਹੜਾ ਹੈਗਾ ਨਿਕਲ ਰਿਹਾ, ਠੀਕ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਦੁਨੀਆ ਨੂੰ ਦਿਖਾਓ, ਵੱਧ ਤੋਂ ਵੱਧ ਕਰੋ ਸ਼ੇਅਰ ਵੀਰ ਬਣ ਕੇ, ਠੀਕ ਹੈ, ਕਿ ਜਿਹੜਾ punjab ਦੇ ਪੂਰਾ, ਚਾਹੇ ਲੁਧਿਆਣਾ ਹੈ, ਚਾਹੇ ਪਟਿਆਲਾ, ਚਾਹੇ ਚੰਡੀਗੜ੍ਹ ਹੈ, ਚਾਹੇ ਬਠਿੰਡਾ ਤੇ ਚਾਹੇ ਅੰਮ੍ਰਿਤਸਰ ਹੈ, ਹਰ ਜਗ੍ਹਾ ਦੇ ਉੱਪਰ ਜਿਹੜਾ ਹੈ ਕਿਸਾਨਾਂ ਦਾ ਲੈਂਡ ਪੂਲਿੰਗ ਪਾਲਿਸੀ ਨੂੰ ਜਿਹੜਾ ਹੈਗਾ ਦੇ ਵਿਰੋਧ 'ਚ ਜ਼ਬਰਦਸਤ ਵਿਰੋਧ ਹੈ, ਠੀਕ ਹੈ। ਤੇ ਲੋਕ ਜਿਹੜੇ ਹੈਗੇ ਇਸ ਵਕਤ ਜਿਹੜਾ ਹੈਗਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਪਾਵਨ ਧਰਤੀ ਦੇ ਉੱਪਰ ਜਿਹੜੇ ਹੈਗੇ ਆ ਪਹੁੰਚ ਚੁੱਕੇ ਨੇ। ਅੱਡ ਅੱਡ ਪਿੰਡਾਂ ਦੇ ਵਿੱਚੋਂ ਦੀ ਕਾਫਲੇ ਜਿਹੜੇ ਹੈਗਾ ਲੰਘ ਰਹੇ ਨੇ ਲਗਾਤਾਰ, ਬਜ਼ੁਰਗ ਆ ਜਿਹੜੇ ਤੇ ਨੌਜਵਾਨ ਆ, ਠੀਕ ਆ। ਕੀ ਹਾਲ ਆ ਬਾਈ, ਠੀਕ ਹੋ? ਚੜ੍ਹਦੀ ਕਲਾ ਚੋਂ? ਉਹ ਮਾਝੇ ਵਾਲੇ ਪਾਸਿਓਂ ਬਾਈ ਪੂਰੀ ਜਿਹੜੀ ਹੈਗੀ ਆਪਾਂ ਗੱਲ ਕਰਕੇ ਜਿਹੜੀ ਇਸ ਵਕਤ ਹਨੇਰੀ ਠਾਈ ਹੋਈ ਹੈ। ਸੋ ਬਾਈ ਸ਼ੇਅਰ ਕਰੀ ਜਾਓ ਤੁਹਾਡਾ ਜਿਹੜੇ ਜਿਹੜੇ ਦੇਖੀ ਜਾਂਦੇ ਹੋ ਕਰਾਂ ਦੱਬ ਕੇ, ਤਾਂ ਕਿ ਪਤਾ ਲੱਗ ਜੇ ਦੁਨੀਆ ਨੂੰ, ਠੀਕ ਆ, ਕਿਉਂਕਿ ਇਹਨਾਂ ਨੇ ਪੇਜਾਂ ਦੀਆਂ ਰੀਚਾਂ ਰੂਚਾਂ ਤਾਂ ਸਾਰੀਆਂ ਮਾਰੀਆਂ ਹੋਈਆਂ, ਪਰ ਤੁਸੀਂ ਰੀਚ ਨਾ ਕੁਛ ਨਹੀਂ ਹੁੰਦਾ ਜੇ ਤੁਸੀਂ ਜਿਹੜੇ ਦੇਖੀ ਜਾਂਦੇ ਹੋ ਜੇ ਸੌ ਸੌ ਸ਼ੇਅਰ ਕਰਦੇ ਰਹੋ ਬਾਈ ਬਣ ਕੇ, ਠੀਕ ਆ। ਮੈਂ ਤੁਹਾਨੂੰ ਬੇਨਤੀ ਕਰਦਾ gurpreet kotli ਕਿ ਦੇਖੋ ਯਾਰ, ਮੈਂ ਤਾਂ ਭਰਾ ਮੇਰੇ ਆਪ ਦਾ ਫਰਜ਼ ਸਮਝ ਕੇ, ਠੀਕ ਆ, ਲਗਭਗ ਸਾਡੇ ਪਿੰਡ ਦਾ ਬਹੁਤ ਦੂਰ ਹੈ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਮੱਥਾ ਟੇਕਣ ਆਈਦਾ, ਅੱਜ ਵੀ ਟੇਕਣ ਆ ਗਏ, ਪਰ ਮੈਂ ਕਹਿੰਦਾ ਤੁਹਾਡਾ ਇਹ ਸਾਰਿਆਂ ਦਾ ਫਰਜ਼ ਹੈ ਵੀ ਇਹ ਚੀਜ਼ ਨੂੰ ਸ਼ੇਅਰ ਕਰਕੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਈਏ ਆਪਾਂ ਤੇ ਦੱਸੀਏ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਕਿਸਾਨ ਆ ਜਿਹੜਾ ਜਿਹੜਾ ਹੈਗਾ ਇਹ ਇਹਨਾਂ ਨੀਤੀਆਂ ਦਾ ਵਿਰੋਧ ਕਰ ਰਹੇ ਆ ਲਗਾਤਾਰ। ਦੂਸਰੇ ਪਾਸੇ ਜਿਹੜਾ punjab ਦਾ ਦਲਾਲ ਮੀਡੀਆ ਹੋ ਚੁੱਕਿਆ, ਠੀਕ ਆ, punjab ਦੀ ਸਰਕਾਰ ਨਾਲ ਰਲ ਚੁੱਕਿਆ, ਸਰਕਾਰ ਜਿਹੜੀ ਕਾਰਪੋਰੇਟਰ ਨਾਲ ਰਲ ਚੁੱਕੀ ਹੈ, ਉਹ ਸਾਰੇ ਸਾਰੇ ਦਿਖਾ ਰਿਹਾ ਕਿ ਕਿਸਾਨਾਂ ਵਾਸਤੇ ਬਹੁਤ ਬੈਨੀਫਿਟ ਆ ਜੀ ਇਹ, ਠੀਕ ਹੈ। ਤੇ ਆਪਾਂ ਤੁਹਾਨੂੰ ਦਿਖਾ ਰਹੇ ਕਿ ਕਿਸਾਨ ਕੀ ਚਾਹੁੰਦੇ ਆ। ਕਿਸਾਨ ਚਾਹੁੰਦੇ ਆ ਕਿ ਸਾਨੂੰ ਰੋਟੀ ਖਾਣ ਦੇ ਜੋਗਾ ਰਹਿਣ ਦਿਓ, ਅਸੀਂ ਆਪਦੇ ਡੰਗਰ ਵੱਛਾ ਪਾਲ ਕੇ, ਅਸੀਂ ਆਪਦਾ ਕੋਈ ਕੰਮ ਕਾਰ ਚਲਾ ਕੇ ਅਸੀਂ ਵਧੀਆ ਜਵਾਕ ਪਾਲੀਏ ਨਾ, ਸਾਨੂੰ ਨਹੀਂ ਚਾਹੀਦੇ ਤੁਹਾਡੇ ਪਲਾਟ ਪਲੂਟ, ਠੀਕ ਹੈ। ਸੋ ਭਰਾ ਮੇਰੇ, ਵੱਧ ਤੋਂ ਵੱਧ ਜਿਹੜਾ ਇਹ ਵੀਡੀਓ ਨੂੰ ਸ਼ੇਅਰ ਕਰੋ, ਦਿਖਾਓ ਸਾਰਿਆਂ ਨੂੰ। ਸੋ ਇਸ ਵਕਤ ਮਾਝੇ ਦੀ ਧਰਤੀ ਦੇ ਉੱਪਰ ਜਿਹੜਾ ਹੈਗਾ ਬਹੁਤ ਵੱਡਾ ਇਕੱਠ ਆ ਜਿਹੜਾ ਹੋ ਰਿਹਾ, ਲਗਾਤਾਰ ਆ ਰਿਹਾ। ਤੇ ਆਪਾਂ ਗੱਲ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿ ਵੱਧ ਤੋਂ ਵੱਧ ਜਿਹੜਾ ਹੈਗਾ ਸਾਡਾ ਸਹਿਯੋਗ ਦਿਓ, ਠੀਕ ਹੈ, ਕਿਸਾਨਾਂ ਭਰਾਵਾਂ ਦਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰੋ, ਸੌ ਸੌ ਗਰੁੱਪਾਂ ਦੇ ਵਿੱਚ, ਦੋ ਦੋ ਸੌ ਗਰੁੱਪਾਂ ਦੇ ਵਿੱਚ, ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਲਾਓ ਯਾਰ ਇੱਕ ਇੱਕ ਜਾਣਾ, ਤੇ ਦੇਖੋ ਫੇਰ ਹੀ ਆਪਣਾ ਕੁਝ ਨਾ ਕੁਝ ਜਿਹੜਾ ਹੈਗਾ ਬਣ ਸਕਣਾ ਹੈ। ਸੋ ਨਾਲ ਨਾਲ ਤੁਹਾਨੂੰ ਮੈਂ ਸਾਰਾ ਜਿਹੜਾ ਹੈਗਾ ਦਿਖਾ ਰਿਹਾ ਇਸ ਵਕਤ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ, ਠੀਕ ਆ, ਫਿਲਹਾਲ ਗੇਟ ਦੇ ਨੇੜੇ ਆ। ਸੋ ਵੱਧ ਤੋਂ ਵੱਧ ਜਿਹੜਾ ਹਰ ਇੱਕ ਯੂਨੀਅਨ ਆ ਜਿਹੜੀਆਂ ਇਕੱਠੀਆਂ ਨੇ ਇਸ ਵਕਤ, ਠੀਕ ਹੈ, ਬਜ਼ੁਰਗ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਆ, ਠੀਕ ਹੈ। ਤੇ ਆਪਾਂ ਅੱਡ ਅੱਡ ਗੱਲਬਾਤ ਕਰਦੇ ਆ। ਆਹ ਲੈ ਬਾਬਾ, ਕਿਹੜਾ ਪਿੰਡ ਆ ਜੀ? ਮਹਿਤਾ ਜੀ, ਮਹਿਤਾ ਜ਼ੋਨ, ਠੀਕ ਹੈ। ਤੁਹਾਡਾ ਕਿਹੜਾ ਪਿੰਡ ਹੈ ਜੀ? ਨੰਗਲ ਮਹਿਤਾ ਜ਼ੋਨ। ਫਿਰ ਮੰਨ ਲਓ ਤੁਹਾਡੇ ਪਿੰਡਾਂ ਚੋਂ ਵੀ ਜਿਹੜੇ ਮੋਟਰਸਾਈਕਲ ਆਏ ਆ ਜੀ? ਠੀਕ ਹੈ। ਤੇ ਮੰਨ ਲਓ ਬਾਈ ਕੀ ਕੀ ਸੋਚਦੇ ਹੋ ਫਿਰ ਇਹ ਲੈਂਡ ਪੂਲਿੰਗ ਪਾਲਿਸੀ ਪ੍ਰਤੀ?
ਅਸੀਂ ਮੇਰੇ ਅਸੀਂ ਤੇ ਇੱਕ ਇੰਚ ਜ਼ਮੀਨ ਨਹੀਂ ਦਿੰਦੇ।
ਅਸੀਂ ਇੱਕ ਇੰਚ ਜ਼ਮੀਨ ਨਹੀਂ ਦਿੰਦੇ। ਸਰਕਾਰ ਕਹਿੰਦੀ ਬੜੀ ਚੰਗੀ ਹੈ ਪਾਲਿਸੀ।
ਨਾ ਜੀ ਨਾ, ਇਹ ਬਹੁਤ ਲੁਟੇਰੇ ਲੁਟੇਰਾ ਸਰਕਾਰ ਲੱਗ
ਲਟੇਰਾ ਸਰਕਾਰ ਚਾਹੁੰਦੀ।
ਬਹੁਤ ਜ਼ਿਆਦਾ।
ਸੋ ਬੰਦਿਆਂ ਦਾ ਗੱਚ ਭਰਿਆ ਆਉਂਦਾ, ਮੰਨ ਲਾ ਗਾਲਾਂ ਕੱਢਣ ਨੂੰ ਜੀ ਕਰਦਾ ਆਪਾਂ ਸਿੱਧਾ ਮੋਟੇ ਤੌਰ ਤੇ ਪੰਜਾਬੀ ਕਹਿ ਕੇ, ਪਰ ਠੀਕ ਆ। ਹੋਰ ਬਾਈ ਕੀ ਹਾਲ ਹੈ ਬਾਪੂ, ਠੀਕ ਹੋ? ਕਿਹੜਾ ਪਿੰਡ ਆ ਜੀ? ਮਹਿਤਾ ਜ਼ੋਨ।
ਮਹਿਤਾ ਜ਼ੋਨ ਤੋਂ ਆਏ ਆ ਜੀ।
ਠੀਕ।
ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਜਿਸ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਭਗਵੰਤ ਮਾਨ ਸਰਕਾਰ ਲੈ ਕੇ ਆਈ ਆ, ਉਹਦੇ ਵਿਰੋਧ ਦੇ ਵਿੱਚ ਹਜ਼ਾਰਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਜਿਹੜਾ ਰੋਸ ਪ੍ਰਦਰਸ਼ਨ ਆ ਇਹ ਕੀਤਾ ਜਾ ਰਿਹਾ ਵਾ। ਸੋ ਕਿਸਾਨ ਮਜ਼ਦੂਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਇਹ ਜਿਹੜੇ ਮੋਟਰਸਾਈਕਲ ਰੈਲੀ ਆ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਗੋਲਡਨ ਗੇਟ ਤੇ ਤਸਵੀਰਾਂ ਦੇ ਵਿੱਚ ਦੇਖ ਰਹੇ ਕਿ ਇਹ ਲਗਾਤਾਰ ਜ਼ਿਲ੍ਹੇ ਦੇ ਵਿੱਚ ਕੱਢੀ ਜਾਣੀ ਆ। ਜਿਸ ਤਰ੍ਹਾਂ punjab ਸਰਕਾਰ ਦਾ ਪੁਲਿਸ ਨੂੰ ਲੈ ਕੇ ਨਾਲ ਧੱਕੇ ਦੇ ਨਾਲ ਜ਼ਮੀਨਾਂ ਰਿਕਵਾਇਰ ਕੀਤੀਆਂ ਜਾ ਰਹੀਆਂ, ਹਾਈਵੇ ਦੇ ਉੱਤੇ ਬਿਨਾਂ ਪੈਸੇ ਦਿੱਤੇ ਜਿਹੜੀਆਂ ਜ਼ਮੀਨਾਂ ਵਾ ਉਹ ਰਿਕਵਾਇਰ ਕੀਤੀਆਂ ਜਾ ਰਹੀਆਂ ਵਾ, ਉਸ ਦੇ ਵਿਰੋਧ ਦੇ ਵਿੱਚ ਅਸੀਂ ਪਰੋ ਜ਼ੋਰ ਜਿਹੜਾ ਵਾ ਇਹ ਵਿਰੋਧ ਕਰਦੇ ਆ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਇਹਨੂੰ ਭਗਵੰਤ ਮਾਨ ਸਰਕਾਰ ਤੇ ਮੋਦੀ ਦੀ ਕੇਂਦਰ ਸਰਕਾਰ ਜਲਦੀ ਤੋਂ ਜਲਦੀ ਆ ਜਿਹੜੀ ਵਾਪਸ ਲਵੇ ਜੀ। ਧੰਨਵਾਦ।
ਚਲੋ, ਸੋ ਲਗਾਤਾਰ ਭਾਈ ਤੁਹਾਨੂੰ ਦਿਖਾ ਦਈਏ, ਬਾਬੇ ਵਰਗੇ ਦਾ ਬੈਗ ਪਾਈ ਫਿਰਦੇ ਆ, ਨਾਲ ਨਾਲ ਲਿਖਿਆ ਦਾ ਨੰਬਰ ਆ। ਮੁੰਡੇ ਤੋਂ ਪਾਣੀ ਲੈਣਾ ਯਾਰ। ਉਹ ਬਾਈ ਆ ਯਾਰ ਪਾਣੀ ਪਿਆ ਦੇ ਯਾਰ। ਆ ਕਿਹੜਾ ਪਿੰਡ ਆ ਤੂੰ ਦੱਸ ਆਪਦਾ ਬਾਰੇ, ਤੇ ਕੀ ਲੱਗਦਾ ਫਿਰ ਦਿਓਗੇ ਜ਼ਮੀਨਾਂ ਸਰਕਾਰ ਨੂੰ? ਕਿ ਬਹੁਤ ਧੰਨਵਾਦ ਬਾਈ। ਸੋ ਲਗਾਤਾਰ ਭਰਾਵਾਂ ਨੇ ਪਾਣੀ ਪਿਆ ਭਾਈ, ਇਹ ਵੀ ਧੰਨਵਾਦ ਆ। ਗਰਮੀ ਬਹੁਤ ਹੈ, ਠੀਕ ਹੈ। ਹੋਰ ਬਾਪੂ ਕੀ ਹਾਲ ਹੈ? ਸੋ ਲਗਾਤਾਰ ਪਾਣੀ ਪੀ ਲਿਆ ਸੀ, ਕਿੱਥੋਂ ਲਿਆਂਦਾ ਸੀ ਚੱਕ ਕੇ? ਸੋ ਭਰਾਵੋ, ਅਸੀਂ ਤਾਂ ਆਪਦਾ ਆਪਾਂ ਤਾਂ ਆਪਦਾ ਫਰਜ਼ ਪਹਿਚਾਣਦੇ ਹੋਏ ਲਗਾਤਾਰ ਜਿਹੜਾ ਹੈਗਾ ਤੁਹਾਨੂੰ ਦਿਖਾ ਰਿਹਾ। ਤੁਹਾਡਾ ਸਾਰਿਆਂ ਦਾ ਫਰਜ਼ ਹੈ ਇਹਨੂੰ ਅੱਗੇ ਤੋਂ ਅੱਗੇ ਤੱਕ ਸ਼ੇਅਰ ਕਰਕੇ ਦੁਨੀਆ ਤੱਕ ਪਹੁੰਚਾਉਣਾ, ਠੀਕ ਆ। ਸੋ ਲਗਾਤਾਰ ਦੇਖੋ ਬਜ਼ੁਰਗਾਂ ਦੇ ਨਾਲ ਨੌਜਵਾਨ। ਕਿਹੜਾ ਪਿੰਡ ਆ ਬਾਈ? ਸੀਨਾ। ਤੁਹਾਡਾ? ਚੇਕੋ ਪਿੰਡ ਦੇ ਮੁੰਡੇ ਹੋ। ਕੀ ਹਾਲ ਆ ਬਾਈ, ਠੀਕ ਹੋ? ਵਧੀਆ ਬਾਈ ਵਧੀਆ। ਸੋ ਲਗਾਤਾਰ ਭਾਈ ਤੁਸੀਂ ਦੇਖ ਸਕਦੇ ਹੋ ਇਸ ਵਕਤ ਮਾਝੇ ਦੀ ਧਰਤੀ ਦੇ ਉੱਪਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਕਿਸਾਨ, ਨੌਜਵਾਨ, ਠੀਕ ਹੈ, ਤੇ ਲਗਾਤਾਰ ਹਜੇ ਪਿੰਡਾਂ ਦੇ ਵਿੱਚੋਂ ਮੋਟਰਸਾਈਕਲ ਜਿਹੜੇ ਹੈਗੇ ਆ ਰਹੇ ਆ, ਠੀਕ ਹੈ। ਲਗਾਤਾਰ ਬਾਪੂ ਵਰਗੇ ਨੌਜਵਾਨ ਮੁੰਡੇ ਸਾਰੇ। ਸੋ ਭਾਈ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਜਿਹੜੀਆਂ ਸਰਕਾਰ ਦੀਆਂ ਆਪਾਂ ਗੱਲ ਕਰੀਏ ਲੋਕ ਮਾਰੂ ਨੀਤੀਆਂ, ਉਹਨਾਂ ਦੇ ਵਿਰੋਧ, ਉਹਨਾਂ ਦੇ ਜ਼ਬਰ ਦੇ ਵਿਰੋਧ ਦੇ ਵਿੱਚ, ਠੀਕ ਆ, ਸਬਰ ਨਾਲ ਜਿਹੜਾ ਹੈਗਾ ਲਗਾਤਾਰ ਲੋਕ ਜਿਹੜਾ ਕਰ ਰਿਹਾ। ਪਰ ਮੈਂ ਇਹ ਗੱਲ ਮੰਨਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਸ ਤੁਸੀਂ ਦੇਖਦੇ ਜਾਓ, ਮਹੀਨਾ ਇੱਕ ਠਹਿਰ ਜਾਣ ਦਿਓ ਤੇ ਇਹ ਚੀਕਾਂ ਇਹੋ ਜਿਹੀਆਂ ਨਿਕਲੀਆਂ ਸਰਕਾਰ ਦੀਆਂ ਕਿ ਇਹ ਦੂਜੇ ਤਾਂ ਬਚ ਹੀ ਗਏ, ਇਹਨਾਂ ਤੋਂ ਬਚਿਆ ਵੀ ਨਹੀਂ ਜਾਣਾ। ਕਿਉਂਕਿ ਜਿਵੇਂ ਜਿਵੇਂ ਮੈਂ ਦੇਖ ਰਿਹਾ ਪੂਰੇ punjab ਦੇ ਵਿੱਚ ਅੱਡ ਅੱਡ ਜ਼ਿਲ੍ਹਿਆਂ 'ਚ ਜਾ ਕੇ, ਅੱਡ ਅੱਡ ਥਾਵਾਂ ਤੇ ਜਾ ਕੇ ਜਿਸ ਤਰ੍ਹਾਂ ਲੋਕ ਵੱਡੀ ਪੱਧਰ ਦੇ ਵਿੱਚ ਇਹਦਾ ਵਿਰੋਧ ਕਰ ਰਹੇ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਇਹ ਚੀਜ਼ਾਂ ਜਿਹੜੀਆਂ ਹੋਈਆਂ ਵਾਪਸ ਲੈਣੀਆਂ ਚਾਹੀਦੀਆਂ। ਨਹੀਂ ਤਾਂ ਉਹ ਦਿਨ ਦੂਰ ਨਹੀਂਗਾ ਕਿ ਜਦੋਂ ਭਾਈ ਜਿਹੜਾ ਹੈਗਾ ਇਹ ਸਰਕਾਰ ਦਾ ਜਿਹੜਾ ਹੈ ਜਿਹੜਾ ਹੈਗਾ ਬੋਰੀ ਬਿਸਤਰਾ ਜਿਹੜਾ ਕਿਸਾਨਾਂ ਨਾ ਹੀ ਜਿਹੜਾ ਹੈਗਾ ਕਰ ਦੇਣਾ, ਤੋੜ ਦੇਣਾ ਘਰੋਂ। ਸੋ ਲਗਾਤਾਰ ਇਸ ਵਕਤ ਦੀਆਂ ਤਸਵੀਰਾਂ, ਆਹ ਭਾਈ ਨੇ ਸਾਨੂੰ ਰੋਟੀਆਂ ਖਵਾਈਆਂ, ਪਰੌਠੇ ਖਵਾਏ, ਬਹੁਤ ਬਹੁਤ ਧੰਨਵਾਦ ਸੰਗਤ ਦਾ। ਸੋ ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿਆਂ ਬਾਈ ਸਾਰੀਆਂ। ਸੋ ਇਧਰਲੇ ਪਾਸੇ ਉਹ ਬਾਈ ਬਹੁਤ ਜ਼ੋਰ ਲਾਉਂਦੇ ਆ ਬਾਈ ਸਰਵਣ ਸਿੰਘ ਪੰਧੇਰ।
ਵੀ ਸੜਕਾਂ ਦੇ ਪਾਸੇ ਨਾ ਜਾਓ ਮੇਰੇ ਵੀਰ, ਮੋਟਰਸਾਈਕਲ ਵੀ ਮਗਰੋਂ ਆ ਕੇ ਲੰਘ ਕੇ ਆਉਣੇ ਆ, ਸਾਈਡਾਂ ਤੇ ਲੱਗੋ, ਅਗਲੇ ਬੰਨੇ ਹਜੇ ਇੱਧਰ ਵੀ ਕਾਫਲਾ ਤਕੜਾ ਹੋਇਆ। ਆਪਾਂ ਜਿਹੜਾ ਵਾ ਨਾ ਇਹ ਡਿਸਪਲਿਨ ਫੌਜ ਨੂੰ ਵੀ ਵਧੀਆ ਅਸੀਂ ਮੰਨਦੇ ਹੁੰਦੇ ਆਪਣਿਆਂ ਦਾ, ਔਰ ਪੱਟਾ ਬੜਾ ਹਿੱਲੂਗਾ ਤੇ ਆਪਾਂ ਮਾਰਚ ਵੀ ਕਰਕੇ ਰਹਿਣਾ ਵਾ। ਇਸ ਕਰਕੇ ਬੇਨਤੀ, ਜ਼ਿੰਮੇਵਾਰੀ ਸਾਰੀ ਲੀਡਰਸ਼ਿਪ ਲੱਗੇ, ਕੁਝ ਲੀਡਰਾਂ ਦੇ ਨਾਲ ਇਹ ਸਾਂਭਿਆ ਨਹੀਂ ਜਾਣਾ ਹੈਗਾ। ਜਿੰਨੇ ਜ਼ੋਨ ਦੇ ਆਗੂ ਆਏ ਹੋਏ ਹੈਗੇ ਆ, ਪਿਛਲੇ ਮੋਟਰਸਾਈਕਲ ਅੱਗੇ ਹੋਣ, ਅੱਗੇ ਖੜੇ ਰਹੇ, ਕਿੱਥੇ ਖਲੋਤੇ ਤੇ ਉੱਥੇ ਖਲੋਤਾ ਰਹੋ, ਆਵਾਜ਼ ਇਕੱਠਿਆਂ ਨੂੰ ਵੱਜ ਜਾਣੀ ਹੈ ਜਦੋਂ ਚਲਾਉਣਾ ਅਸੀਂ। ਇਸ ਕਰਕੇ ਬੇਨਤੀ ਆ ਵੀ ਕਾਫਲਾ ਬਹੁਤ ਵੱਡਾ ਵਾ, ਇਹਨੂੰ ਕੰਟਰੋਲ ਕਰੋ ਸਾਰੇ ਰਲ ਕੇ।
ਟ੍ਰੈਫਿਕ ਵੀ ਨਹੀਂ ਜਾਮ ਹੋਣ ਦੇਣੀ ਆਪਾਂ, ਤੇ ਨਾਲ ਦੀ ਨਾਲ ਜਿਹੜਾ ਵਾ ਇਹ ਕੰਮ ਵੀ ਚੱਲਦਾ ਰੱਖਣਾ ਵਾ।
ਸੋ ਸੋ ਲਗਾਤਾਰ
ਕੋਈ ਡਰੋਨ ਦੇ ਸ਼ੋਟ ਸਾਨੂੰ ਵੀ ਮਿਲ ਜਾਣਗੇ ਕੋਟਲੀ।
ਹਾਂਜੀ ਹਾਂਜੀ ਤੁਹਾਨੂੰ ਦੇਵਾਂਗੇ ਡਰੋਨ, ਸਾਰੇ ਸ਼ਾਟ ਦੇ ਕੇ ਤੋਰਾਂਗੇ।
ਹਾਂ, ਕਾਫਲੇ ਇਹਦੇ ਤੋਂ ਵੀ ਵੱਡੇ ਨੇ, ਮਗਰ ਵਾਲਾ ਵੀ ਇੱਥੋਂ ਵੱਡਾ ਵਾ ਤੇ ਜਿਹੜਾ ਸਾਈਡ ਤੋਂ ਆ ਰਿਹਾ ਅਜੇ ਵੀ ਉਹ ਵੀ ਨਹੀਂ ਪੂਰਾ ਆ ਰਿਹਾ। ਆਜੋ ਆਜੋ, ਜਿਹੜੇ ਮੋਟਰਸਾਈਕਲ ਨਵੇਂ ਆ ਰਹੇ, ਗੱਲਾਂ ਨਾ ਕਰੋ, ਮਿਲ ਬਾਅਦ ਚ ਲਿਓ। ਮਿਲਦੇ ਹੀ ਮਿਲਦੇ ਹੀ ਟ੍ਰੈਫਿਕ ਜਾਮ ਹੋ ਜਾਂਦੀ ਆ। ਜਦੋਂ ਸਤਿ ਸ੍ਰੀ ਅਕਾਲ ਬੁਲਾਉਂਦੇ ਜਦੋਂ ਮੋਟਰਸਾਈਕਲ ਡੱਕ ਕੇ ਅੱਗੇ ਆ ਜਾ ਭਾਊ, ਅੱਗੇ ਆ ਜਾ, ਨੀਲੀ ਪੱਗ ਅੱਗੇ ਆ ਜਾ, ਅੱਗੇ ਫਰੰਟ ਤੇ ਅੱਗੇ ਆ ਜਾਓ, ਅੱਗੇ ਮੋਟਰਸਾਈਕਲ ਤੁਸੀਂ ਰੋਕੋ, ਕਿਸੇ ਨੂੰ ਨਾ ਮਿਲੋ। ਸਤਿ ਸ੍ਰੀ ਅਕਾਲ ਬਾਅਦ ਚ ਬੁਲਾ ਲਿਓ ਮੇਰੇ ਵੀਰ, ਗਾਂਹ ਤੁਰੇ ਜਾਓ, ਮੋਟਰਸਾਈਕਲ ਅੱਗੇ ਲੈ ਜਾਓ ਫਰੰਟ ਤੇ। ਤੁਹਾਨੂੰ ਦੋ ਕਿੱਲੇ ਅੱਗੇ ਜਾਣਾ ਪੈਣਾ ਵਾ, ਏਦਾਂ ਹੀ ਡੱਕਦੇ ਡੱਕ- ਦੋ ਕਿੱਲੇ ਅੱਗੇ ਲੈ ਜਾਓ ਮੋਟਰਸਾਈਕਲ, ਅਗਲੇ ਬੰਨੇ ਜਗ੍ਹਾ ਰੱਖੀ ਹੈ ਤੁਹਾਡੇ ਲਈ। ਦੋ ਕਿੱਲੇ ਅੱਗੇ ਖੜੋ, ਅੱਗੇ ਜਗ੍ਹਾ ਹੈਗੀ, ਸਾਈਡ ਤੇ ਲਾਓ, ਅੱਗੇ ਅੱਗੇ ਜਾਮ ਰੋ। ਤੁਸੀਂ ਤਿੰਨਾਂ ਨੇ ਜਾਮ ਲਾਤਾ, ਤਿੰਨ ਮੋਟਰਸਾਈਕਲਾਂ ਨੇ ਮਗਰੋਂ। ਮੈਂ ਨਾ ਅੱਗੇ ਭਜਾ ਕੇ ਲੈ ਜਾਓ ਅਗਲੇ ਬੰਨੇ, ਲੈ ਜਾਓ, ਲੈ ਜਾਓ, ਲੈ ਜਾਓ ਅਗਲੇ ਬੰਨੇ ਫਰੰਟ ਤੇ, ਫਰੰਟ ਤੇ ਤੋਰੀ ਚਲੋ, ਤੋਰੀ ਚਲੋ ਅੱਗੇ ਅੱਗੇ।
ਸੋ ਬਾਈ ਜਿਹੜਾ ਹੈਗਾ ਲੋਕ ਕਿਉਂਕਿ ਲਗਾਤਾਰ ਆ ਰਹੇ ਆ, ਸੋ ਕੰਟਰੋਲ ਕਰਨਾ ਇਸ ਵਕਤ ਆ ਰਹੇ ਆ।
ਸੂਬੇ ਦਾ ਨਾਂ ਖਲੋਣ ਦੇ ਅਗਲੇ ਬੰਨੇ ਨੂੰ ਕਹਿ ਭਾਈ ਗਾਂਹ ਨਿਕਲ ਜਾ।